ਗਿਆਨੀ ਮਾਨ ਸਿੰਘ ਝੌਰ, ਜਿਹੜੇ ਬੜੇ ਉੱਘੇ ਵਿਦਵਾਨ ਸਨ ਸਾਡੀ ਕੌਮ ਦੇ, ਉਹਨਾਂ ਨੇ ਕਈ ਕਿਤਾਬਾਂ ਵੀ ਲਿਖੀਆਂ ਨੇ। ਉਹ ਇੱਕ ਸਟੇਜ ਤੇ ਕਥਾ ਕਰ ਰਹੇ ਸੀ ਤੇ ਸਟੇਜ ਤੇ ਕਥਾ ਕਰਨ ਤੋਂ ਬਾਅਦ ਪ੍ਰਬੰਧਕਾਂ ਨੇ ਬੜਾ ਸਨਮਾਨ ਦਿੱਤਾ ਉਹਨੂੰ, ਸਰਪਾਉ ਦਿੱਤਾ, ਲੰਗਰ ਪ੍ਰਸ਼ਾਦਾ ਛਕਾਇਆ, ਸਾਰਾ ਕੁਝ ਛਕ ਕੇ ਉਹ ਉਹਨਾਂ ਨੇ ਸਟੇਸ਼ਨ ਤੇ ਜਾਣਾ ਸੀ।
ਜੀ।
ਸਟੇਸ਼ਨ ਤੇ ਜਾਣ ਵਾਸਤੇ ਉਹਨਾਂ ਨੇ ਰਕਸ਼ਾ ਲਿਆ, ਰਕਸ਼ਾ ਲੈ ਕੇ ਸਟੇਸ਼ਨ ਤੇ ਗਏ। ਉੱਥੇ ਜਾ ਕੇ ਉਹਨੂੰ ਕਹਿੰਦੇ ਨੇ ਰਕਸ਼ੇ ਵਾਲੇ ਨੂੰ ਕਿ ਭਾਈ ਤੇਰਾ ਧੰਨਵਾਦ। ਤੇ ਉਹ ਰਕਸ਼ੇ ਵਾਲਾ ਕਹਿੰਦਾ ਵੀ ਧੰਨਵਾਦ ਕਿਉਂ, ਮੈਨੂੰ ਤਾਂ ਪੈਸੇ ਦਿਓ ਨਾ। ਉਹ ਕਹਿੰਦੇ ਮੈਨੂੰ ਪੈਸੇ ਮਿਲੇ ਨਹੀਂ, ਮੈਨੂੰ ਧੰਨਵਾਦ ਮਿਲਿਆ, ਮੈਂ ਤੈਨੂੰ ਧੰਨਵਾਦ ਦੇ ਦਿੰਦਾ ਆ।
ਜੀ।
ਕਹਿੰਦੇ ਜੇ ਪੈਸੇ ਲੈਣੇ ਤੇ ਵੀ ਉੱਥੇ ਚੱਲ ਵਾਪਸ ਜਿੱਥੋਂ ਲੈ ਕੇ ਆਇਆ।
ਹੂੰ
ਉਹ ਰਕਸ਼ੇ ਵਾਲਾ ਵਾਪਸ ਲੈ ਗਿਆ। ਪ੍ਰਬੰਧਕਾਂ ਨੇ ਦੇਖਿਆ ਵੀ ਝੌਰ ਸਾਹਿਬ ਵਾਪਸ ਆ ਗਏ ਨੇ, ਅੱਗੋਂ ਦੀ ਆਏ ਭੱਜ ਕੇ ਵੀ ਝੌਰ ਸਾਹਿਬ ਵਾਪਸ ਆ ਗਏ। ਉਹ ਕਹਿਣ ਲੱਗੇ ਵੀ ਜੋ ਕੁਝ ਮੈਨੂੰ ਤੁਸੀਂ ਦਿੱਤਾ ਸੀ ਰਕਸ਼ੇ ਵਾਲਾ ਲੈਂਦਾ ਨਹੀਂ, ਤੁਸੀਂ ਮੈਨੂੰ ਧੰਨਵਾਦ ਦਿੱਤਾ ਸੀ, ਮੈਂ ਇਹਨੂੰ ਧੰਨਵਾਦ ਦਿੱਤਾ, ਇਹਦੇ ਗਲ 'ਚ ਸਰੋਪਾ ਪਾਉਣ ਦੀ ਵੀ ਕੋਸ਼ਿਸ਼ ਕੀਤੀ ਹੈ, ਪਰ ਇਹ ਕਹਿੰਦਾ ਵੀ ਨਹੀਂ, ਮੈਨੂੰ ਤੇ ਪੈਸੇ ਚਾਹੀਦੇ ਨੇ। ਤੇ ਪ੍ਰਬੰਧਕ ਇਸ ਗੱਲ ਤੇ ਸ਼ਰਮਿੰਦਾ ਵੀ ਹੋਏ ਤੇ ਉਹਨਾਂ ਨੇ ਕਿਹਾ ਜੀ ਭੁੱਲ ਗਏ ਸੀ ਅਸੀਂ, ਤਾਂ ਦੇਖੋ ਤੁਹਾਡੀ ਭੇਟਾ ਅਸੀਂ ਰੱਖੀ ਹੈ ਬੜੇ ਸਨਮਾਨ ਸਹਿਤ, ਤੇ ਸਾਨੂੰ ਗਿਆਨ ਚੇਤੇ ਨਹੀਂ ਰਿਹਾ, ਯਾਦ ਨਹੀਂ ਰਿਹਾ ਦੇਣ ਲੱਗਿਆ ਤੇ ਇਹ ਦਿੱਤੋ। ਉਹ ਕਹਿਣ ਲੱਗੇ ਵੀ ਮੈਂ ਤਾਂ ਮੰਗੀ ਨਹੀਂ ਉਹ, ਕਿਉਂਕਿ ਮੈਂ ਤਾਂ ਸੋਚਿਆ ਜੋ ਕੁਝ ਤੁਸੀਂ ਮੈਨੂੰ ਦਿੱਤਾ ਹੈ ਉਹ ਅੱਗੇ ਚੱਲਦਾ ਹੋਵੇਗਾ ਪਰ ਧੰਨਵਾਦ ਤਾਂ ਅੱਗੇ ਚੱਲਦਾ ਹੀ ਨਹੀਂ ਉਹ।
ਜੀ।